ਇਹਨੂੰ ਮਤਲਬ ਅੱਕ ਦੀਆਂ ਕੁਕੜੀਆਂ ਜਿਹੜਾ ਆਪਣੇ ਬਣਾਉਂਦੇ ਸੀ ਅੱਗੇ ਥੋੜ੍ਹਾ, ਹਾਂ ਮਾਈ ਬੁੱਢੀ ਕਹਿੰਦੇ ਇਹਨੂੰ, ਉਹਦੇ ਨਾਲ ਬਣਦੇ, ਬੜਾ ਮਤਲਬ ਤੋਂ ਮੁਲਾਇਮ ਆ, ਜਿਵੇਂ ਆਪਣਾ ਗਲੀਚੇ ਵਾਂਗੂ।
ਹਾਂ, ਜਿਹੜਾ ਮਾਈ ਬੁੱਢੀ ਨਾਲ। ਹਾਂ, ਇਹ ਇਹ ਮੈਂ ਕਿਸੇ ਤੋਂ ਸੁਣਿਆ ਸੀ ਵੀ ਜਿਹੜੇ ਗਰੀਬ ਬੰਦੇ ਸੀ ਉਹਨਾਂ ਦਾ।
ਹਾਂ, ਮਤਲਬ ਆਪਣੇ ਜਿਹੜਾ ਅਸਲ ਜਿਹੜੇ ਜ਼ਿਮੀਂਦਾਰ ਪਰਿਵਾਰ ਸੀ ਨਾ, ਉਹਨਾਂ ਦੀ ਮਤਲਬ ਉਹ ਬੀਬੀਆਂ ਜਿਹੜੀਆਂ ਆਪਣੇ ਘਰਾਂ ਸੀ ਉਹੀ ਬਣਾਉਂਦੀਆਂ ਸੀਗੀਆਂ ਇਹਨਾਂ ਨੂੰ।
ਹਾਂਜੀ।
ਆਪਣਾ ਮੱਧ ਵਰਗ ਹੀ ਆ ਜਾਂਦਾ ਸੀਗਾ।
ਤੇ ਵੇਖ ਲਓ ਯਾਰ ਕਿੰਨਾ ਉਹਨੂੰ ਕਿੰਨੀ ਨੂੰ ਇਕੱਠੀ ਕਰਨਾ, ਵੈਸੇ ਉਦੋਂ ਅੱਕ ਹੁੰਦਾ ਬਹੁਤ ਜ਼ਿਆਦਾ ਸੀਗਾ।
ਹਾਂ, ਉਹ ਅੱਕ ਬਹੁਤ ਹੁੰਦਾ ਸੀ ਉਦੋਂ।
ਜਾਂ ਕਿੱਥੋਂ ਇਕੱਠੀਆਂ ਕੀਤੀਆਂ?
ਇਹ ਵੀ ਗੁਰਬਾਣੀ ਦੇ ਵਿੱਚ ਆਉਂਦਾ ਆਪਣਾ ਸਮੇਂ ਬਾਰੇ।
ਅੱਛਾ ਜੀ।
ਹਾਂ ਵੀ ਜਿਵੇਂ ਆਪਾਂ ਪੰਦਰਾਂ ਵਾਰੀ ਜਿਵੇਂ ਇੱਕ ਪਲਕ ਝਪਕਦੇ ਆ, ਉਹਨੂੰ ਵਿਸਾ ਬੋਲ ਦਿੰਦੇ ਆ।
ਹਾਂਜੀ।
ਉਹ ਆਪਣੇ ਕੀਰਤਨ ਸੋਹਲੇ ਦੇ ਵਿੱਚ ਵੀ ਇਹ ਵਿਸੇ ਦਾ ਆਉਂਦਾ। ਫਿਰ ਆਪਣਾ ਪੰਦਰਾਂ ਵਿਸੇ ਇਕੱਠੇ ਹੋਣ ਫਿਰ ਇੱਕ ਚਸਾ ਬਣ ਜਾਂਦਾ, ਤੀਹ ਚਸੇ ਇਕੱਠੇ ਹੋ ਜਾਣ ਇੱਕ ਪਲ ਬਣ ਜਾਂਦਾ।
ਅੱਛਾ ਜੀ।
ਹਾਂ, ਇਹ ਤੱਸੂ ਜਿਵੇਂ ਆਪਣੀ ਨਾ ਜਿਵੇਂ ਸੂਤ ਹੋ ਗਏ ਜਾਂ ਆਪਣੇ ਮੀਟਰ ਹੋ ਗਏ ਜਾਂ ਫੁੱਟ ਹੋ ਗਏ, ਇਹ ਜਿਹੜੀਆਂ ਚੀਜ਼ਾਂ ਸੀਗੀਆਂ ਆਪਣੇ ਬਾਹਰੋਂ ਹੀ ਆਈਆਂ ਸਾਰੀਆਂ।
ਹਾਂਜੀ।
ਆਪਣੇ ਜਿਵੇਂ ਕੱਪੜਾ ਜਾਂ ਚੀਜ਼ਾਂ ਸੀ ਕਿ ਗਜ਼ਾਂ 'ਚ ਮਿਣੀ ਜਾਂਦੀ ਸੀ, ਗਜ਼ ਚੱਲਦਾ ਸੀ।
ਹਾਂਜੀ।
ਅਤੇ ਜਿਹੜੀ ਆਪਣੀ ਮਿਸਤਰੀ ਭਾਸ਼ਾ ਹੁੰਦੀ ਸੀ, ਲੱਕੜ ਦੇ ਜਿਹੜੇ ਕੰਮ ਕਰਦੇ ਜਾਂ ਕੋਈ ਵੀ, ਉਹ ਤੱਸੂ 'ਚ ਚੱਲਦਾ ਸੀ।
ਹਾਂ, ਠੀਕ ਹੈ ਬਾਈ।
ਹਾਂ, ਅਤੇ ਗਿਆਰਾਂ ਸੂਤ ਦਾ ਮਤਲਬ ਗਿਆਰਾਂ ਇੰਚ ਦਾ ਮੇਰਾ ਸੂਤ ਲਿਖਿਆ, ਥੋੜ੍ਹਾ ਗਲਤੀ ਹੋ ਗਈ ਇਹਦੇ ਵਿੱਚ। ਇਹ ਗਿਆਰਾਂ ਮਤਲਬ ਹੁੰਦਾ ਇੰਚ ਦਾ, ਗਿਆਰਾਂ ਇੰਚ ਦਾ ਇੱਕ ਤੱਸੂ ਹੁੰਦਾ।
ਅੱਛਾ ਜੀ। ਲਓ ਵੀ ਸੱਜਣੋ, ਬਾਈ ਜਸਕਰਨ ਕੋਲੇ ਬੈਠੇ ਸੀਗੇ ਤੇ ਬਾਈ ਨੇ ਜਿਹੜਾ ਵਿਰਾਸਤੀ ਸਮਾਨ ਇੰਨਾ ਵਧੀਆ ਤਰੀਕੇ ਨਾਲ ਸਾਂਭਿਆ। ਬਾਈ ਚਲਾ ਲਓ, ਚਲਾ ਲਓ ਮਾੜਾ ਜਿਹਾ, ਕੋਈ ਨਹੀਂ। ਲਓ ਜੀ ਬਾਈ, ਇਹ ਫਿਰ ਹੁਣ ਚਲਾਈ ਮਸ਼ੀਨ ਹੈ?
ਹੈਂ?
ਇਹ ਇਹ ਹੁਣ ਚਲਾਈ ਇਹ?
ਹਾਂ ਹਾਂ, ਇਹ ਥੋੜ੍ਹੀ ਰਿਪੇਅਰ ਸਰਵਿਸ ਜਿਹੀ ਹੋਣ ਵਾਲੀ ਸੀਗੀ, ਇਹਦਾ ਚਾਲੂ ਹਾਲਤ ਹੀ ਹੈ।
ਅੱਛਾ, ਠੀਕ ਹੈ, ਕਰ ਦਿਓ ਬੰਦ ਮਾੜੀ ਜਿਹੀ।
ਹਾਂ,
ਠੀਕ ਹੈ ਬਾਈ।
ਇਹ ਰਿਕਾਰਡ ਇਹਨਾਂ ਦੇ ਵਿੱਚ ਇਹਦੇ ਹੁੰਦੇ ਤਿੰਨ ਗੀਤ ਇੱਧਰ, ਤਿੰਨ ਉੱਧਰਲੇ ਪਾਸੇ। ਇਹ ਪਲਾਸਟਿਕ ਦੇ ਛੋਟੇ ਰਿਕਾਰਡ ਆ, ਇਹ ਐਲ ਪੀ ਰਿਕਾਰਡ ਹੁੰਦੇ ਆ।
ਅੱਛਾ ਜੀ। ਠੀਕ ਹੈ।
ਇਹ ਇਹ 'ਤੇ ਚੱਲਦੇ, ਇਲੈਕਟ੍ਰੋਨਿਕ ਮਸ਼ੀਨ ਚੱਲਦੀ। ਜਿਹੜੀ ਇਹ ਹੈ, ਇਹ ਵੀ ਹੈਗੀ ਹੈ ਮਤਲਬ ਗ੍ਰਾਮੋਫੋਨ ਇਹਨੂੰ ਕਹਿੰਦੇ, ਬਿਨਾਂ ਬਿਜਲੀ ਚੱਲਦੀ।
ਹਾਂ,
ਇਹਦੇ 'ਚ ਜਿਹੜੇ ਆਹ ਤਵੇ ਚੱਲਦੇ, ਲਾਖ ਦੇ ਕਹਿੰਦੇ ਇਹਨਾਂ ਨੂੰ ਜਾਂ ਪੱਥਰ ਦੇ ਕਹਿੰਦੇ।
ਠੀਕ ਹੈ ਬਾਈ।
ਇਹਦੇ ਇੱਕ ਪਾਸੇ ਇੱਕ ਰਿਕਾਰਡ ਹੁੰਦਾ, ਇੱਕ ਪਾਸੇ ਦੂਜਾ ਹੁੰਦਾ।
ਹਾਂਜੀ।
ਇਹ 'ਤੇ ਆਹ ਸੂਈ ਘੁੰਮਦੀ ਹੈ, ਜਦੋਂ ਇੱਕ ਗੀਤ ਚੱਲਿਆ ਫਿਰ ਸੂਈ ਘੁੰਮ ਜਾਂਦੀ, ਫਿਰ ਬਦਲਣੀ ਪੈਂਦੀ ਆਹ ਚੀਜ਼।
ਠੀਕ ਹੈ ਬਾਈ, ਠੀਕ ਹੈ।
ਹਾਂ, ਇਹਦੇ ਵਿੱਚ ਬਿਜਲੀ ਦਾ ਕੋਈ ਸਿਸਟਮ ਨਹੀਂ ਗਾ, ਇਹ ਬ ਉਦੋਂ ਬਾਅਦ ਇਹ ਬਿਜਲੀ ਵਾਲੀ ਹੈ।
ਹਾਂ, ਉਹ ਇਹ ਤਾਂ ਫਿਰ ਉਹ ਗੇੜਾ ਹੀ ਪਾ ਗਏ ਉਹਦੇ ਨਾਲ। ਹਾਂ ਹਾਂ।
ਹਾਂ, ਇਹ ਤਾਂ ਚਾਬੀ ਆ, ਗੇੜਾ ਪਾ ਕੇ ਆਪਾਂ ਫਿਰ ਇਹ ਘੁੰਮ ਜਿਵੇਂ ਆਪਣੇ ਇਹਦੇ ਹੈਗੀ, ਇਹ ਘੁੰਮੀ ਜਾਂਦੀ ਹੈ ਉੱਤੇ, ਬਸ ਇਹਨੂੰ ਮਸ਼ੀਨ ਨੂੰ ਧਰ ਕੇ ਅਤੇ ਫਿਰ ਇਹ ਰਿਕਾਰਡ ਗੀਤ ਚੱਲੀ ਜਾਂਦੇ, ਇੱਥੋਂ ਦੀ ਆਵਾਜ਼।
ਹਾਂਜੀ ਬਾਈ, ਬੜਾ ਬਹੁਤ ਸਫਾਈ ਨਾਲ ਰੱਖਿਆ ਸਮਾਨ ਇਹ ਤੇ ਬਈ ਮਿਹਨਤ ਕਿੰਨਾ ਟਾਈਮ ਲੱਗਦਾ ਵਾ?
ਮਿਹਨਤ ਤਾਂ ਬਸ ਜਦੋਂ ਸਮਾਂ ਸਮਾਂ ਮਿਲਦਾ ਬਸ ਤੇ ਲੱਗ ਹੀ ਜਾਂਦਾ ਦੋ ਤਿੰਨ ਘੰਟੇ। ਜਦੋਂ ਵੀ ਮਤਲਬ ਹੁਣ ਜਿਵੇਂ ਹਨੇਰੀਆਂ ਦੀ ਰੁੱਤ ਹੈ, ਫਿਰ ਵੀ ਮਾਮੂਲੀ ਰੇਤਾ ਅਕਸਰ ਅੰਦਰ ਆ ਜਾਂਦਾ।
ਆ ਜਾਂਦਾ ਬਾਈ। ਹਾਂ।
ਹਾਂ, ਫਿਰ ਇਹ 'ਤੇ ਸਾਰੇ 'ਤੇ ਲਾ ਕੇ ਪੌੜੀ ਸਾਰਾ ਕੱਪੜਾ ਸਫਾਈ ਕਰਨੀ ਪੈਂਦੀ ਹੈ, ਕਿਉਂਕਿ ਕੋਈ ਤਕਰੀਬਨ ਲੋਕ ਦੇਖਣ ਆਉਂਦੇ ਆ ਅਤੇ ਦੇਖਣ ਵਾਲੀ ਚੀਜ਼ ਚੰਗੀ ਵਧੀਆ ਸੋਹਣੀ ਲੱਗੇ ਫਿਰ ਹੀ ਸਵਾਦ ਹੈ।
ਹਾਂਜੀ ਹਾਂਜੀ।
ਜੇ ਹੁਣ ਲਿਬੜੀ ਤਿਬੜੀ ਜਾਲੇ ਲੱਗੇ ਫਿਰ ਉਹ ਸਵਾਦ ਹੀ ਕੋਈ ਨਹੀਂ ਉਹਦਾ।
ਫੇਰ ਹੀ ਫੇਰ ਹੀ ਸਵਾਦ। ਹਾਂਜੀ ਬਾਈ, ਚਲੋ ਆਹ ਸਮਾਨ ਦਾ ਤਾਂ ਚਲੋ ਠੀਕ ਆ ਨਾ ਵੀ ਹਰ ਤਰ੍ਹਾਂ ਦਾ ਸਮਾਨ ਇੱਥੇ ਰੱਖਿਆ ਹੋਇਆ ਵਾ।
ਹਾਂਜੀ,
ਚਲੋ ਪਹਿਲਾਂ ਆਪਾਂ ਇੱਕ ਸਮਾਨ 'ਚ ਹੀ ਇੱਕ ਚੀਜ਼ ਆਹ ਦੇਖੀ ਜਿਹੜੀ, ਇਹਨੂੰ ਕੀ ਕਹਿ ਦਿੰਦੇ ਹੁੰਦੇ ਸੀ ਬਾਈ ਆਹ ਕੱਪੜੇ ਨੂੰ?
ਇਹਨੂੰ ਮਤਲਬ ਅੱਕ ਦੀਆਂ ਕੁਕੜੀਆਂ ਜਿਹੜਾ ਆਪਣੇ ਬਣਾਉਂਦੇ ਸੀ ਅੱਗੇ ਥੋੜ੍ਹਾ, ਹਾਂ ਮਾਈ ਬੁੱਢੀ ਕਹਿੰਦੇ ਇਹਨੂੰ, ਉਹਦੇ ਨਾਲ ਬਣਦੇ, ਬੜਾ ਮਤਲਬ ਤੋਂ ਮੁਲਾਇਮ ਆ, ਜਿਵੇਂ ਆਪਣਾ ਗਲੀਚੇ ਵਾਂਗੂ।
ਹਾਂ, ਜਿਹੜਾ ਮਾਈ ਬੁੱਢੀ ਨਾਲ। ਹਾਂ, ਇਹ ਇਹ ਮੈਂ ਕਿਸੇ ਤੋਂ ਸੁਣਿਆ ਸੀ ਵੀ ਜਿਹੜੇ ਗਰੀਬ ਬੰਦੇ ਸੀ ਉਹਨਾਂ ਦਾ।
ਹਾਂ, ਮਤਲਬ ਆਪਣੇ ਜਿਹੜਾ ਅਸਲ ਜਿਹੜੇ ਜ਼ਿਮੀਂਦਾਰ ਪਰਿਵਾਰ ਸੀ ਨਾ, ਉਹਨਾਂ ਦੀ ਮਤਲਬ ਉਹ ਬੀਬੀਆਂ ਜਿਹੜੀਆਂ ਆਪਣੇ ਘਰਾਂ ਸੀ ਉਹੀ ਬਣਾਉਂਦੀਆਂ ਸੀਗੀਆਂ ਇਹਨਾਂ ਨੂੰ।
ਹਾਂਜੀ।
ਆਪਣਾ ਮੱਧ ਵਰਗ ਹੀ ਆ ਜਾਂਦਾ ਸੀਗਾ।
ਤੇ ਵੇਖ ਲਓ ਯਾਰ ਕਿੰਨਾ ਉਹਨੂੰ ਕਿੰਨੀ ਨੂੰ ਇਕੱਠੀ ਕਰਨਾ, ਵੈਸੇ ਉਦੋਂ ਅੱਕ ਹੁੰਦਾ ਬਹੁਤ ਜ਼ਿਆਦਾ ਸੀਗਾ।
ਹਾਂ, ਉਹ ਅੱਕ ਬਹੁਤ ਹੁੰਦਾ ਸੀ ਉਦੋਂ, ਕਿਉਂਕਿ ਬਰਾਨੀ ਵਾਹਣ ਹੁੰਦੇ ਸੀਗੇ, ਤਾਂ ਕਰਕੇ ਫਿਰ ਉਹ ਸਾਰਿਆਂ ਨੂੰ ਉਹਦੇ ਤਿਆਰ ਕਰਕੇ ਬਹੁਤ ਸਮਾਂ ਲੱਗ ਜਾਂਦਾ ਇਹਨੂੰ ਇਸ ਤਰ੍ਹਾਂ ਬੁਣਨ ਤੇ ਬਣ ਤੇ।
ਹਾਂਜੀ। ਸਮਾਂ ਲੱਗਦਾ ਤੇ ਹੈ ਵੀ ਬਹੁਤ ਮੁਲਾਇਮ ਵੀ ਬਹੁਤ ਵਧੀਆ।
ਹਾਂ, ਫਿਰ ਉਹ ਡਿਜ਼ਾਇਨਿੰਗ ਵਿੱਚ ਕਰਨੀ ਇਹਦੇ ਵਿੱਚ ਇੱਧਰ, ਹਾਂ ਰੰਗ ਵੀ ਦੇਣਾ ਉਹਨੂੰ ਉਹੋ ਜਿਹਾ, ਫਿਰ ਉਹਨੂੰ ਬੁਣਨਾ ਕਰਨਾ, ਬਹੁਤ ਲੰਮਾ ਸਮਾਂ ਲੱਗਦਾ ਸੀ ਇਹਨੂੰ।
ਰੰਗ ਇਹਨੂੰ ਰੰਗ ਦੇਣੇ ਹਨਾ। ਹਾਂ। ਠੀਕ ਹੈ ਬਾਈ। ਬਾਈ ਇੱਕ ਚੀਜ਼ ਹੋਰ ਆ, ਚਲੋ ਇਹ ਸਮਾਨ ਤਾਂ ਇੰਨਾ ਰੱਖਿਆ ਬਹੁਤ ਵਧੀਆ, ਚਲੋ ਇਹ ਠੀਕ ਆ, ਪਰ ਨਾਲ ਦੀ ਨਾਲ ਜਿਹੜਾ ਤੁਸੀਂ ਇੰਨਾ ਧਿਆਨ ਇੰਨਾ ਦਿਮਾਗ ਲਾਉਣੇ ਆ ਹਨਾ, ਜਿਵੇਂ ਗੁਰੂ ਜੀਵਨ ਗੁਰੂ ਗਿਆਨ ਆ, ਇੱਧਰ ਸਮੇਂ ਤੇ ਤੱਸੂ, ਇਹ ਬਾਈ ਫਿਰ ਕਿੱਥੋਂ ਇਕੱਠਾ ਹੁੰਦਾ ਇੰਨਾ ਕੁਛ?
ਹਾਂਜੀ। ਇਹ ਨਾ ਜਿਵੇਂ ਮਤਲਬ ਵੀ ਆਹ ਤਾਂ ਮੈਨੂੰ ਸੀਗਾ ਵੀ ਥੋੜ੍ਹਾ ਗੁਰੂ ਗ੍ਰੰਥ ਸਾਹਿਬ ਬਾਰੇ ਜੇ ਆਪਣੀ ਜਿਵੇਂ ਜੀਵਨੀ ਹੈ ਦਸਾਂ ਗੁਰੂਆਂ ਦੀ, ਵੀ ਕਿਵੇਂ ਕਿਵੇਂ ਸੀਗਾ ਉਹਦਾ, ਜਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿਵੇਂ ਆਪਣਾ ਸਾਰੇ ਸ਼ਲੋਕ ਜੋ ਵੀ ਬਾਣੀ ਬਾਰੇ ਆਪਣਾ ਹੈਗਾ ਵੀ ਸੌਖੇ ਅਤੇ ਥੋੜ੍ਹੇ ਸ ਸਮੇਂ 'ਚ ਆਪਾਂ ਇੱਥੋਂ ਪੜ੍ਹ ਕੇ ਸਿੱਖ ਸਕਦੇ ਹਾਂ।
ਹਾਂਜੀ। ਹਾਂਜੀ।
ਜਿਵੇਂ ਚਾਲੀ ਮੁਕਤਿਆਂ ਦੇ ਨਾਂ ਹੋਏ ਜਾਂ ਉਹ ਕਰਕੇ ਲਾਈਆਂ ਵੀ ਆਪਣੇ ਬੱਚੇ ਜਾਂ ਪਰਿਵਾਰ ਕੋਈ ਵੀ ਪੜ੍ਹ ਲਏ, ਵੀ ਸਾਹਮਣੇ ਸੌਖਾ, ਕਿਉਂਕਿ ਆਮ ਆਪਾਂ ਜਦੋਂ ਕਿਤਾਬਾਂ ਲੈ ਕੇ ਜਾਵਾਂ ਆਪਣਾ ਸਮਾਂ ਹੀ ਨਹੀਂ ਹੁੰਦਾ, ਕੋਈ ਬਹਿੰਦਾ ਨਹੀਂ ਅੱਜ ਕੱਲ੍ਹ।
ਹਾਂਜੀ। ਹਾਂਜੀ। ਬਿਲਕੁਲ।
ਇਹਨੂੰ ਬੰਦਾ ਕਦੋਂ ਵੀ ਇੱਥੇ ਬੈਠਾ ਸਮਾਂ, ਉਹਨੂੰ ਕੋਈ ਵੀ ਚੀਜ਼ ਆਪਾਂ ਨੂੰ ਲੋੜ ਹੈ ਵੀ ਕਿਹੜੇ ਗੁਰੂ ਕਦੋਂ ਜਨਮ ਹੋਇਆ ਸੀ, ਕੀ ਗੁਰਿਆਈ ਮਿਲੀ ਸੀ, ਜੋ ਚੀਜ਼ਾਂ ਸੀ ਸਾਰੀਆਂ ਬਹੁਤ ਥੋੜ੍ਹੇ ਸਮੇਂ 'ਤੇ ਸਿੱਧਾ ਹੱਥ ਦੇ ਕੇ ਆਪਣਾ ਪੜ੍ਹ ਸਕਦੇ ਹਾਂ।
ਹਾਂਜੀ।
ਹਾਂ, ਪਰ ਇਹਦਾ ਬਰੀਕੀ ਕਾਰੀ ਕੰਮ, ਇਹ ਤਾਂ ਸਮਾਂ ਲੱਗਦਾ ਕੰਮ ਸਾਰਾ, ਕਿਉਂਕਿ ਗਲਤੀਆਂ ਵੀ ਨਾ ਹੋਣ।
ਇਹ ਤਾਂ ਇਹ ਤਾਂ ਚਲੋ ਕਿਤਾਬਾਂ 'ਚੋਂ ਇਕੱਠਾ ਹੋ ਜਾਂਦਾ ਹਨਾ ਜਾਂ ਕੰਪਿਊਟਰ ਤੋਂ ਹੋ ਜਾਂਦਾ, ਪਰ ਜਿਹੜੀਆਂ ਆਹ ਚੀਜ਼ਾਂ ਬਾਈ, ਇਹ ਚੀਜ਼ਾਂ ਕਿੱਥੋਂ ਇਕੱਠੀਆਂ ਕੀਤੀਆਂ?
ਹਾਂ, ਇਕੱਠਾ, ਹਾਂਜੀ ਹਾਂਜੀ ਹਾਂਜੀ। ਹਾਂ, ਇਹ ਵੀ ਗੁਰਬਾਣੀ ਦੇ ਵਿੱਚ ਆਉਂਦਾ ਆਪਣਾ ਸਮੇਂ ਬਾਰੇ।
ਅੱਛਾ ਜੀ।
ਹਾਂ, ਵੀ ਜਿਵੇਂ ਆਪਾਂ ਪੰਦਰਾਂ ਵਾਰੀ ਜਿਵੇਂ ਇੱਕ ਪਲਕ ਝਪਕਦੇ ਹਾਂ, ਉਹਨੂੰ ਵਿਸਾ ਬੋਲ ਦਿੰਦੇ ਆ।
ਹਾਂਜੀ।
ਉਹ ਆਪਣੇ ਕੀਰਤਨ ਸੋਹਲੇ ਦੇ ਵਿੱਚ ਵੀ ਇਹ ਵਿਸੇ ਦਾ ਆਉਂਦਾ। ਫਿਰ ਆਪਣਾ ਪੰਦਰਾਂ ਵਿਸੇ ਇਕੱਠੇ ਹੋਣ ਫਿਰ ਇੱਕ ਚਸਾ ਬਣ ਜਾਂਦਾ, ਤੀਹ ਚਸੇ ਇਕੱਠੇ ਹੋ ਜਾਣ ਇੱਕ ਪਲ ਬਣ ਜਾਂਦਾ, ਅਤੇ ਸੱਠ ਪਲਾਂ ਇਕੱਠੇ ਹੋਣ ਇੱਕ ਘੜੀ ਬਣ ਜਾਂਦੀ ਹੈ।
ਅੱਛਾ ਜੀ। ਠੀਕ ਹੈ।
ਹਾਂ, ਅਤੇ ਸਾਢੇ ਸੱਤ ਘੜੀਆਂ ਦਾ ਇਕੱਠੀਆਂ ਹੋਣ ਅਤੇ ਫਿਰ ਇੱਕ ਪ ਮਤਲਬ ਬਣ ਜਾਂਦਾ ਆਹ ਪਹਿਰ।
ਸਾਢੇ ਸੱਤ ਕਰ ਪੈਰ
ਹਾਂ, ਅੱਠ ਪਹਿਰਾਂ ਦਾ ਹੋ ਗਏ, ਇੱਕ ਦਿਨ ਅਤੇ ਰਾਤ ਹੋ ਗਈ।
ਇੱਕ, ਠੀਕ ਹੈ।
ਹਾਂਜੀ ਹਾਂਜੀ
ਇੱਕ ਪੈਰ ਤਿੰਨ ਘੰਟੇ ਦਾ ਹੁੰਦਾ ਤੇ ਅੰਮ੍ਰਿਤ ਵੇਲਾ ਸੂਰਜ ਦੀ ਟਿੱਕੀ ਨਿਕਲਣ ਤੋਂ ਤਿੰਨ ਘੰਟੇ ਪਹਿਲਾਂ ਦਾ ਸਮਾਂ।
ਹਾਂਜੀ ਹਾਂਜੀ ਹਾਂਜੀ।
ਅੱਛਾ ਜੀ। ਉਹ ਉਹ ਅੰਮ੍ਰਿਤ ਵੇਲਾ ਹੁੰਦਾ।
ਹਾਂ, ਅੰਮ੍ਰਿਤ ਵੇਲਾ ਆਪਾਂ ਅੰਮ੍ਰਿਤ ਵੇਲਾ ਕਹਿੰਦੇ। ਹਾਂਜੀ ਹਾਂਜੀ
ਠੀਕ ਆ। ਆਪਣੇ ਤਾਂ ਹੁਣ ਸੂਰਜ ਜੋ ਉੱਠ ਨਿਕਲਿਆ ਉਦੋਂ ਉਦੋਂ ਕਹਿੰਦੇ ਆ ਯਾਰ ਹੁਣ ਪਾਠੀ ਬੋਲਦਾ ਤੇ ਹੁਣ ਤੇ ਆਹ ਤੱਸੂ ਬਈ।
ਹਾਂਜੀ ਹਾਂਜੀ, ਬਿਲਕੁਲ ਹਾਂਜੀ। ਹਾਂ, ਇਹ ਤੱਸੂ ਜਿਵੇਂ ਆਪਣੀ ਨਾ ਜਿਵੇਂ ਸੂਤ ਹੋ ਗਏ ਜਾਂ ਆਪਣੇ ਮੀਟਰ ਹੋ ਗਏ ਜਾਂ ਫੁੱਟ ਹੋ ਗਏ, ਇਹ ਜਿਹੜੀਆਂ ਚੀਜ਼ਾਂ ਸੀਗੀਆਂ ਆਪਣੇ ਬਾਹਰੋਂ ਹੀ ਆਈਆਂ ਸਾਰੀਆਂ।
ਹਾਂਜੀ।
ਆਪਣੇ ਜਿਵੇਂ ਕੱਪੜਾ ਜਾਂ ਚੀਜ਼ਾਂ ਸੀ ਕਿ ਗਜ਼ਾਂ 'ਚ ਮਿਣੀ ਜਾਂਦੀ ਸੀ, ਗਜ਼ ਚੱਲਦਾ ਸੀ।
ਹਾਂਜੀ।
ਅਤੇ ਜਿਹੜੀ ਆਪਣੇ ਮਿਸਤਰੀ ਭਾਸ਼ਾ ਹੁੰਦੀ ਸੀ, ਲੱਕੜ ਦੇ ਜਿਹੜੇ ਕੰਮ ਕਰਦੇ ਜਾਂ ਕੋਈ ਵੀ, ਉਹ ਤੱਸੂ 'ਚ ਚੱਲਦਾ ਸੀ।
ਹਾਂ। ਠੀਕ ਹੈ ਬਈ।
ਹਾਂ, ਅਤੇ ਗਿਆਰਾਂ ਸੂਤ ਦਾ ਮਤਲਬ ਗਿਆਰਾਂ ਇੰਚ ਦਾ ਮੇਰਾ ਸੂਤ ਲਿਖਿਆ, ਥੋੜ੍ਹਾ ਗਲਤੀ ਹੋ ਗਈ ਇਹਦੇ ਵਿੱਚ। ਇਹ ਗਿਆਰਾਂ ਮਤਲਬ ਹੁੰਦਾ ਇੰਚ ਦਾ, ਗਿਆਰਾਂ ਇੰਚ ਦਾ ਇੱਕ ਤੱਸੂ ਹੁੰਦਾ।
ਅੱਛਾ ਜੀ। ਅੱਛਾ ਜੀ।
ਹਾਂ, ਉਹਦੇ ਵਿੱਚ ਉਹਦੇ ਸਾਰੇ ਨਾਲ ਜਿਹੜੀ ਆਪਣੀ ਜਿਵੇਂ ਗੱਡਾ ਸੀ, ਗੱਡੇ ਦੀ ਲੰਬਾਈ, ਚੌੜਾਈ, ਉਹਦੇ ਮਤਲਬ ਪਹੀਆਂ ਦੀ ਉਚਾਈ, ਉਹ ਤੱਸੂ 'ਚ ਹੀ ਬਣਦੀ ਸੀ।
ਤੱਸੂ ਜੀ ਹੁੰਦੀ ਸੀ ਜਿਵੇਂ ਹੁਣ ਫੁੱਟ ਚੱਲਦਾ ਤੇ।
ਹਾਂ, ਵੀ ਇੰਨੇ ਤੱਸੂ ਦੀ ਹੈ। ਜੇ ਆਪਾਂ ਕਹਿੰਦੇ ਇੰਨੇ ਫੁੱਟਾਂ ਦੀ ਅਤੇ ਇੰਨੇ ਇੰਚਾਂ ਦੀ ਅੱਜ ਕੱਲ੍ਹ ਚੱਲਦੀ ਹੈ, ਉਹ ਇਹ ਤਾਂ ਹੁਣ ਆਪਣੀ ਬਾਹਰੋਂ ਭਾਸ਼ਾ ਜਿਹੜੀ ਸੀ ਅੰਗਰੇਜ਼ਾਂ ਦੀ, ਉਹ ਚੀਜ਼ ਆਪਾਂ ਵਰਤੀ ਜਾਂਦੇ ਹਾਂ।
ਹਾਂਜੀ। ਠੀਕ ਹੈ।
ਪਰ ਆਪਣੇ ਜਿਹੜੇ ਪੁਰਾਣੇ ਬਜ਼ੁਰਗ ਦਾਦੇ ਪੜਦਾਦੇ ਜਿਹੜੇ ਮਿਸਤਰੀ ਸੀਗੇ, ਉਹ ਮਤਲਬ ਇਹਨਾਂ ਨੂੰ ਵਰਤਦੇ ਸੀ ਤੱਸੂ ਨੂੰ।
ਇਹ ਨਾ ਠੀਕ ਹੈ ਬਾਈ।
ਹਾਂਜੀ।
ਤੇ ਇਹ ਫਿਰ ਕਿੱਥੋਂ ਮਿਲਿਆ ਬਾਈ ਇਹ ਰਿਕਾਰਡ ਜੀ?
ਇਹ ਮਿਸਤਰੀ ਮੈਂ ਉੱਥੇ ਗਿਆ ਸੀ ਆਪਣੇ ਜਿਹੜਾ ਆਪਣੇ ਹੈਗਾ ਬੱਧਨੀ, ਜਗਸੀਰ ਬੱਧਨੀ ਹੈ, ਉਹ ਪੁਰਾਣਾ ਬਾਈ ਗੱਡਿਆਂ ਦਾ ਕੰਮ ਕਰਦਾ, ਉਹਨੇ ਮੈਨੂੰ ਦੱਸਿਆ ਸੀ ਤੱਸੂ ਬਾਰੇ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਠੀਕ ਹੈ।
ਹਾਂ, ਉਹ ਤੋਂ ਫਿਰ ਮੈਂ ਲਿਖ ਕੇ ਲਿਆ ਸਾਰਾ, ਫਿਰ ਬਣਾ ਕੇ ਲਾਇਆ, ਕਿਉਂਕਿ ਗੱਡਿਆਂ ਦੇ ਪੁਰਾਣੇ ਕੰਮ ਕਰਦੇ ਸੀ।
ਠੀਕ ਹੈ ਬਾਈ। ਆ ਇੱਧਰ ਸਾਕੇ ਨੀਲੇ ਤਾਰੇ ਬਾਰੇ ਵੀ ਫਿਰ ਹੈ ਇਹ ਵੀ, ਯਾਨੀ ਕਿ ਵੀ ਇੱਥੇ ਜਦੋਂ ਕੋਈ ਬੱਚੇ ਆਉਂਦੇ ਆ ਜਾਂ ਕੋਈ ਵੀ ਆਉਂਦਾ ਵੀ ਉਹਨਾਂ ਨੂੰ ਹਰ ਇੱਕ ਚੀਜ਼ ਦਾ ਪਤਾ ਹੋਵੇ ਵੀ ਆਪਣੇ ਪੰਜਾਬ ਬਾਰੇ ਪੂਰਾ।
ਹਾਂ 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 ਬਿਲਕੁਲ, ਕਿਉਂਕਿ ਇਹ ਚੀਜ਼ਾਂ ਜਿਹੜੀਆਂ ਆਪਣੀਆਂ ਕਦੇ ਵੀ ਭੁੱਲ ਨਹੀਂ ਆਪਾਂ ਸਕਦੇ ਇਹਨਾਂ ਨੂੰ, ਕਿਉਂਕਿ ਇਹਨਾਂ ਨੇ ਮਤਲਬ ਬਹੁਤ ਆਪਣੇ ਜਿਹੜਾ ਇਤਿਹਾਸ ਨੂੰ ਵੀ ਅਤੇ ਆਪਣੇ ਜੀ ਸਿੱਖ ਨੌਜਵਾਨੀ ਨੂੰ ਖਤਮ ਕੀਤਾ।
ਹਾਂਜੀ। ਸਹੀ ਹੈ ਬਾਈ।
ਹਾਂ, ਉਹਦੇ ਵਿੱਚ ਕੀ ਹੈ, ਸੰਤ ਜਰਨੈਲ ਸਿੰਘ ਸੀ ਜਿਹੜੇ, ਉਹਨਾਂ ਬਾਰੇ ਸਾਰੇ ਪਰਿਵਾਰ ਉਹਦਾ ਜ ਪੂਰਾ ਜਨਮ ਬਾਰੇ ਦੱਸਿਆ ਆਪਾਂ ਵੀ ਕਦੋਂ ਕੌਣ ਜਨਮ ਸੀ, ਕਦੋਂ ਮਾਤਾ ਪਿਤਾ ਸੀ, ਕਿੱਥੋਂ ਹੋਇਆ, ਕਿਵੇਂ, ਕਦੋਂ ਉਹਨਾਂ ਨੇ ਕੀ ਕੀ ਕੀਤਾ ਉਹ।
ਅੱਛਾ ਜੀ। ਇਹ ਇੱਕ ਚੀਜ਼ ਹੋਰ ਆ ਬਾਈ, ਜਿਹੜੀ ਜਦੋਂ ਆਪਾਂ ਹਰਿਮੰਦਰ ਸਾਹਿਬ ਜਾਂਦੇ ਆ, ਜਿਹੜੀ ਉੱਥੇ ਇੱਕ ਉਹ ਦਿਖਾਉਂਦੇ ਆ ਥੱਲੇ, ਉੱਥੇ ਉਹਨਾਂ ਨੇ ਸੰਤ ਜਰਨੈਲ ਸਿੰਘ ਦਾ ਨਾਮ ਹੀ ਨਹੀਂ ਵਿੱਚ ਰਹਿਣ ਦਿੱਤਾ ਗਾ ਐਂਡ ਤੇ।
ਹਾਂਜੀ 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 ਦਿਖਾਉਂਦੇ ਆ ਫਿਲਮ ਹੁਣ ਤਾਂ ਲੱਗੇ। ਠੀਕ ਹੈ, ਹਾਂ ਹਾਂ, ਕਿਉਂਕਿ ਸੰਤ ਜਰਨੈਲ ਸਿੰਘ ਦਾ ਜਿਹੜਾ ਜਨਮ ਸੀ ਉਹ ਗਾਲਬ 'ਚ ਹੋਇਆ ਸੀਗਾ, ਪਿੰਡ ਗਾਲਬ, ਕਿਉਂਕਿ ਨਾਨਕੇ ਹੋਇਆ ਸੀ, ਜ਼ਿਲ੍ਹਾ ਲੁਧਿਆਣੇ 'ਚ ਆ ਜਾਂਦਾ ਇਹ।
ਤੁਸੀਂ ਉਹ ਸ਼ਾਇਦ ਤੁਸੀਂ ਦੇਖੀ ਹੋਵੇ, ਉਹ ਫਿਲਮ ਦਿਖਾਉਂਦੇ ਪੂਰੀ। ਅੱਛਾ ਜੀ। ਹਾਂਜੀ ਹਾਂਜੀ।
ਹਾਂ, ਉਹ ਮਾਤਾ ਪਿਤਾ ਨਾਂ ਆ ਗਿਆ ਅੱਗੇ ਘਰ ਪਤਨੀ ਦਾ ਆ ਗਿਆ।
ਹਾਂਜੀ।
ਇਹ ਕੁਲਦੀਪ ਸਿੰਘ ਬਰਾੜ ਜਿਹੜਾ ਪੱਤੋ ਹੀਰਾ ਸਿੰਘ ਜਿਹਨੇ ਅਟੈਕ ਕੀਤਾ ਸੀ, ਜਰਨਲ ਸੀ ਉਹ।
ਅੱਛਾ ਜੀ, ਅੱਛਾ।
ਹਾਂ, ਉਹਦਾ ਉਹਦਾ ਸਾਰਾ ਦੱਸਿਆ ਵੀ ਕਿੱਥੋਂ ਪੜ੍ਹਾਈ ਕੀਤੀ, ਕਿਵੇਂ ਪ- ਬਣਿਆ, ਕੀ ਕੀ ਕੀਤਾ ਉਹਨੇ।
ਠੀਕ ਹੈ ਜੀ, ਠੀਕ।
ਹਾਂ, ਇਹ ਜਿਹੜਾ ਅਨੰਦਪੁਰ ਦਾ ਪ੍ਰਸਤਾਵ ਸੀ ਆਪਣਾ, ਜਿਹਦੇ 'ਤੇ ਆਪਣਾ ਧਰਮ ਯੁੱਧ ਮੋਰਚਾ ਲੱਗਿਆ ਸੀਗਾ, ਇਹ ਸਤਾਰਾਂ ਗੱਲਾਂ ਉਹ ਸੀ ਇਹਨੇ ਲਿਖੀਆਂ ਉਹਨੇ।
ਹਾਂਜੀ। ਠੀਕ ਹੈ ਬਾਈ।
ਹਾਂਜੀ ਹਾਂਜੀ। ਫਿਰ ਉਹ ਜਿਹੜੇ ਫੌਜ ਦੇ ਰੈਂਕ ਆ ਗਏ, ਜਿਹੜੇ ਕੈਟਾਗਰੀ ਅੱਗੇ ਆ ਗਈ, ਜਾਂ ਕਿੱਥੇ ਕਿੱਥੇ ਕਿੰਨੇ ਸ਼ ਸ਼ਹੀਦ ਹੋਏ ਜਿਵੇਂ, ਜਾਂ ਸਿੱਖ ਜਾਂ ਉਹ ਚੀਜ਼ਾਂ ਸਾਰੇ ਦੱਸਿਆ ਉਹਨੇ ਬਾਰੇ।
ਹਾਂ। ਠੀਕ ਹੈ ਜੀ, ਠੀਕ।
ਹਾਂਜੀ, ਇਹ ਇੱਕ ਜੂਨ ਤੋਂ ਲੈ ਕੇ ਅੱਠ ਜੂਨ ਤੱਕ ਜੋ ਵੀ ਕੁਛ ਵਾਪਰਿਆ ਉੱਥੇ, ਉਹ ਸਾਰਾ ਕੁਛ ਲਿਖਿਆ ਵੀ ਕਿੱਦਣ ਕੀ ਹੋਇਆ, ਕਿੱਦਣ ਕੀ ਹੋਇਆ, ਸਾਰਾ ਕੁਛ ਇਹਦੇ ਵਿੱਚ ਦੱਸਿਆ।
ਅੱਛਾ ਜੀ। ਠੀਕ ਹੈ ਬਾਈ।
ਹਾਂਜੀ
ਤੇ ਇਧਰਲੇ ਪਾਸੇ ਆਪਾਂ ਅੱਜ ਗੱਲ ਇਹ ਚੀਜ਼ ਬਾਰੇ ਤਾਂ ਆਪਾਂ ਅੱਗੇ ਵੀ ਗੱਲ ਕੀਤੀ ਸੀ ਸਾਰੇ ਹਨਾ, ਇਹਨਾਂ ਚੀਜ਼ਾਂ ਬਾਰੇ ਗੱਲ ਕਰਨੀ ਆ।
ਹਾਂਜੀ ਹਾਂਜੀ
ਇੱਥੇ ਹੁਣ ਇੱਥੇ ਤੁਸੀਂ ਦੱਸਦੇ ਵੀ ਇੱਕ ਜ਼ਮੀਨ ਦੀ ਮਿਣਤੀ ਵਾਲਾ ਲੰਬਾਈ ਮਾਪ ਦਾ ਹਨਾ, ਇਹ ਵੀ ਇਹ ਵੀ ਤੁਸੀਂ ਇੱਕ ਰੁਪਏ ਦਾ ਇਤਿਹਾਸ ਆ, ਰੁਪਏ ਦਾ ਇਤਿਹਾਸ ਬਈ ਇਹ ਕਿੱਥੋਂ ਇਕੱਠਾ ਕੀਤਾ?
ਹਾਂਜੀ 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 ਹਾਂਜੀ। ਇਹ ਨਾ ਇੱਕ ਆਪਣੇ ਆਇਆ ਸੀਗਾ ਸ਼ਾਇਦ WhatsApp ਜਾਂ Facebook 'ਤੇ, ਅਤੇ ਮੈਨੂੰ ਵਧੀਆ ਲੱਗਿਆ ਵੀ ਇਹ ਮਤਲਬ ਆਪਣੇ, ਕਿਉਂਕਿ ਉਹ ਚੀਜ਼ਾਂ ਤਾਂ ਕਦੇ ਆਪਾਂ ਦੇਖਦੇ ਹਾਂ, ਮੁੜ ਕੇ ਪਤਾ ਨਹੀਂ ਅੱਗੇ ਪਿੱਛੇ ਹੋ ਜਾਂਦੀਆਂ, ਆਪਾਂ ਨੂੰ ਨਹੀਂ ਪਤਾ ਲੱਗਦਾ।
ਹਾਂਜੀ। ਹਾਂਜੀ।
ਇਹ ਫਿਰ ਮੈਂ ਉਸ ਤੋਂ ਕੱਢ ਕੇ ਫਿਰ ਸਾਰਾ ਇਹਨੂੰ ਬਣਵਾਇਆ ਉਵੇਂ ਵੀ ਜਿਹੜੀ ਆਪਣੀ ਪ੍ਰਾਚੀਨ ਜਿਹੜੀ ਮੁੰਦਰਾ ਸੀ, ਜਿਵੇਂ ਉਹ ਫੁੱਟੀ ਕੌਡੀ ਤੋਂ ਸ਼ੁਰੂ ਹੁੰਦੀ ਸੀਗੀ, ਉਹ ਮੇਰੇ ਕੋਲ ਫੁੱਟੀਆਂ ਕੌਡੀਆਂ ਪਈਆਂ, ਉਹ ਪਿੱਛੇ ਨਾ ਕੌਡੀ ਨੂੰ ਭੰਨ ਕੇ ਐਂ ਬਣਾ ਦਿੰਦੇ ਛੱਲਾ ਜਿਹਾ।
ਠੀਕ ਹੈ। ਹਾਂਜੀ। ਅੱਛਾ ਜੀ।
ਹਾਂ, ਉਦੋਂ ਫਿਰ ਦਮੜੀ ਆ ਗਈ, ਫਿਰ ਧੇਲਾ ਆ ਗਿਆ, ਫਿਰ ਪਾਈ ਆ ਪਾਈ ਆ ਗਈ, ਆਨਾ ਆ ਗਿਆ, ਫਿਰ ਉਦੋਂ ਆਨੇ ਤੋਂ ਫਿਰ ਰੁਪਈਆ ਆ ਗਿਆ।
ਹਾਂਜੀ। ਠੀਕ ਹੈ।
ਇਹ ਨਾਲ ਮੈਂ ਜਿੰਨੇ ਮੇਰੇ ਕੋਲ ਸੀ, ਆਨਾ ਹੁੰਦਾ ਸੀ, ਪੈਸਾ ਹੁੰਦਾ ਸੀ, ਜਿਵੇਂ ਕੌਡੀਆਂ ਹੁੰਦੀਆਂ ਸੀਗੀਆਂ, ਉਹ ਕੁਛ ਚੀਜ਼ਾਂ ਮੇਰੇ ਕੋਲ ਹੈਗਾ, ਕੋਲ ਲਾਤੀਆਂ ਮੈਂ ਉਹਦੇ ਵਿੱਚ।
ਹਾਂਜੀ। ਠੀਕ ਹੈ ਜੀ।
ਹਾਂਜੀ
ਤੇ ਇੱਧਰ ਆ ਗਈ ਜ਼ਮੀਨ ਦੀ ਮਿਣਤੀ।
ਹਾਂਜੀ ਹਾਂਜੀ। ਇਹ ਜਿਵੇਂ ਨਾ ਥੱਲੇ ਤੇ ਲਿਖੀਆਂ ਵੀ ਆ, ਜਿਵੇਂ ਅੱਗੇ ਆਪਣੇ ਆਪਾਂ ਬੋਲਦੇ ਸੀ ਜੇ ਫੁੱਟੀ ਕੌਡੀ, ਹਾਂ ਹਾਂ, ਧੇਲੇ ਦਾ ਕੰਮ ਨਹੀਂ ਕਰਦਾ, ਜਿਵੇਂ ਸੋਲਾਂ ਆਨੇ ਸੱਚ ਹੋ ਗਈਆਂ।
ਜ਼ਮੀਨ ਦੀ ਮਿਹਨਤੀ ਭਾਈ ਫੋਰਟੀ, ਹਾਂ, ਫੁੱਟੀ ਕੌੜੀ ਨਹੀਂ ਦਿੰਦਾ। ਹਾਂਜੀ।
ਹਾਂ, ਇਹ ਜਿਵੇਂ ਕਹਿੰਦੇ ਚਮੜੀ ਜਾਏ ਪਰ ਦਮੜੀ ਨਾ ਜਾਏ, ਦਮੜੇ ਸਾਰੇ ਪੈਸਿਆਂ ਦੇ ਸੀਗੇ, ਪਾਈ ਪਾਈ ਦਾ ਹਿਸਾਬ, ਇਹ ਸਾਰੀਆਂ ਉਹਦੇ ਨਾਲ ਲ- ਲਿਖੀਆਂ ਸੀ ਨੋ।
ਲਿਖੀਆਂ ਹੋਈਆਂ ਬਈ।
ਹਾਂ
ਆਹ ਚੀਜ਼ ਨਾਲ ਇੱਥੇ ਜਿਹੜੇ ਬੱਚੇ ਆਉਂਦੇ ਹੋਣੇ ਆ ਉਹਨਾਂ ਨੂੰ ਬੜਾ ਕੁਝ ਪਤਾ ਲੱਗਦਾ, ਜਿਵੇਂ ਆਪਾਂ ਪਹਿਲਾਂ ਗੱਲ ਕਰਦੇ ਸੀ ਵੀ ਇੱਥੇ ਕਾਫੀ ਬੱਚੇ ਆਉਂਦੇ ਆ।
ਹਾਂ ਹਾਂ ਹਾਂ, ਇਹ ਕਿਉਂਕਿ ਇਹਦੇ ਵਿੱਚ ਆਪਣਾ ਸੌਖਾ ਤੇ ਸਿੱਧਾ ਹੈ, ਸਪਾਟ ਸਾਹਮਣੇ ਦਿਸੀ ਜਾਂਦਾ, ਆਪਾਂ ਉਹਦੇ ਵਿੱਚ ਦੇਖ ਸਕਦੇ ਹਾਂ ਵੀ ਇੱਕ ਏਕੜ ਦੇ ਵਿੱਚ ਕਿੰਨੀਆਂ ਕਨਾਲਾਂ ਹੁੰਦੀਆਂ, ਕਿੰਨੇ ਮਰਲੇ ਆ, ਕਿੰਨੇ ਵਿਸਵੇ ਆ, ਕਿੰਨੇ ਵਿੱਘੇ ਆ, ਕਿੰਨੀਆਂ ਕਰਮ ਆ, ਕਿੰਨੇ ਫੁੱਟ ਹੈ।
ਹਾਂ ਹਾਂਜੀ।
ਫਿਰ ਇੱਕ ਵਿਸਵੇ 'ਚ ਆ ਕੇ, ਫਿਰ ਕਨਾਲ 'ਚ ਆ ਕੇ, ਫਿਰ ਵਿੱਘੇ 'ਚ ਇੱਕ ਮਰਲਾ ਕਿਵੇਂ, ਇੱਕ ਗਜ ਕਿਵੇਂ, ਮੀਟਰ ਕਿਵੇਂ, ਕਰਮ ਕਿਵੇਂ ਹੈ।
ਇੱਥੇ ਆ ਜਿਹੜੀ ਜਰੀਬ ਦੀ ਲੰਬਾਈ ਆ, ਅੱਜ ਦੀ ਜਿਹੜੀ ਜਨਰੇਸ਼ਨ ਆ ਉਹਨਾਂ ਨੂੰ ਇਹ ਪਤਾ ਨਹੀਂ ਹੋਣਾ ਜਿਨ੍ਹਾਂ ਨੇ ਮਿਹਨਤੀ ਕਰਾਈ ਹੋਊਗੀ।
ਹਾਂ ਹਾਂਜੀ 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 ਕਿਉਂਕਿ ਹੁਣ ਕੰਪਿਊਟਰ ਸਿਸਟਮ 'ਤੇ ਚੱਲ ਪਈ, ਹੁਣ ਤਾਂ ਆਪਣੇ ਸੈਟਲਾਈਟ ਨਾਲ ਔਨਲਾਈਨ ਜਿਵੇਂ ਚੱਲਦੀਆਂ।
ਹਾਂਜੀ।
ਵੈਸੇ ਜਿਹੜੀ ਜ- ਜਰੀਬ ਹੁੰਦੀ ਪਚਵੰਜਾ ਫੁੱਟ ਲੰਮੀ ਹੁੰਦੀ ਸੀ ਦਸ ਕਰਮਾਂ ਦੀ।
ਅੱਛਾ ਜੀ।
ਹਾਂ, ਸੋਲਾਂ ਪੁਆਇੰਟ ਛਿਹੱਤਰ ਮੀਟਰ ਹੁੰਦੀ ਸੀਗੀ, ਅਠਾਰਾਂ ਪੁਆਇੰਟ ਬੱਤੀ ਗਜ ਹੁੰਦੀ ਸੀ। ਹਾਂ, ਉਹਦੀ ਲੰਬਾਈ।
ਗਜ ਹੁੰਦੀ ਸੀ।
ਹਾਂਜੀ।
ਤੇ ਆ ਆ ਵੀ ਆਪਣਾ ਆਪਣਾ ਹੀ ਆ ਲੰਬਾਈ ਵਾਲਾ ਵਾ?
ਹਾਂ, ਇਹ ਵੀ ਸਾਰਾ ਆਪਣਾ ਖੇਤੀਬਾੜੀ ਸੰਬੰਧੀ ਹੀ ਹੈ ਇਹ ਵੀ, ਜਿਵੇਂ ਫੋ ਬਾਰਾਂ ਇੰਚ ਦਾ ਫੁੱਟ ਹੋ ਗਿਆ, ਜਿਵੇਂ ਤਿੰਨ ਫੁੱਟ ਦਾ ਗਜ ਹੋ ਗਿਆ, ਦੋ ਸੌ ਵੀਹ ਦਾ ਗਜ ਦਾ ਇੱਕ ਫਰਲਾਂਗ ਹੋ ਗਈ।
ਅੱਛਾ ਜੀ।
ਇਹ ਸਾਰਾ ਖੇਤੀ ਨਾਲ ਸੰਬੰਧਿਤ ਹੀ ਸਾਰਾ ਕੁਛ ਹੈਗਾ ਆਪਣਾ।
ਠੀਕ ਆ ਬਾਈ, ਠੀਕ ਆ।
ਹਾਂਜੀ
ਤੇ ਬਾਈ ਅ, ਜਿਹੜਾ ਇਹ ਹੁਣ ਸਾਰਾ ਪੇਂਟ ਕਰਤਾ ਸਾਰੇ ਕਾਹੇ ਨੂੰ, ਇਹ ਪੇਂਟ ਕਰਨ ਦਾ ਕੀ ਕਾਰਨ ਸੀ ਬਾਈ?
ਹਾਂਜੀ। ਪੇਂਟ ਤਾਂ ਉਹਨਾਂ, ਕਿਉਂਕਿ ਇਹਨਾਂ ਚੀਜ਼ਾਂ ਦੀ ਜਿਹੜੀ ਹਾਲਤ ਪਹਿਲਾਂ, ਮਤਲਬ ਕੋਈ ਕੋਈ ਚੀਜ਼ਾਂ ਜਿਹੜੀਆਂ ਚੰਗੀਆਂ ਸੀ, ਨਹੀਂ ਤਾਂ ਬਹੁਤ ਹਾਲਤ ਇਹਨਾਂ ਦੀ ਮਾੜੀ ਸੀਗੀ।
ਹੂੰ।
ਉਹਨੂੰ ਬਾਅਦ ਰਿਪੇਅਰ ਕੀਤਾ ਉਹਨਾਂ ਨੂੰ ਸਾਰਾ ਰਿਪੇਅਰ ਕਰਕੇ ਉਹ ਤੋਂ ਬਾਅਦ ਰੰਗ ਆਇਆ ਉਹਨਾਂ ਵੀ ਵਾਰ-ਵਾਰ, ਨਹੀਂ ਤਾਂ ਹੁਣ ਇਹਨਾਂ ਜਿਵੇਂ ਲੋਹੇ ਦਾ ਸਮਾਨ ਆ, ਉਹਨੂੰ ਜਰ ਵੀ ਪੈਂਦੀ ਆ।
ਹਾਂਜੀ।
ਇੰਨਾ ਹੁਣ ਇਹਨਾਂ ਨੂੰ ਪਾਲਸ਼ 'ਤੇ ਰਗੜਨ 'ਤੇ ਸਮਾਂ ਨਹੀਂ ਮਿਲਦਾ ਗਾ।
ਹਾਂਜੀ।
ਹੁਣ ਇਹਨੂੰ ਕੀਤਾ ਵੀ ਰੰਗ ਇਹਨੂੰ ਤਾਂ ਕੀਤਾ, ਲੋਹਾ ਅਤੇ ਲੱਕੜ ਦੋ ਚੀਜ਼ਾਂ ਰੰਗ ਭਾਲਦੀਆਂ, ਕਿਉਂਕਿ ਸਿੱਲ ਦੇ ਨਾਲ ਹੀ ਖਰਾਬ ਹੋਣਗੇ।
ਹਾਂਜੀ।
ਹੁਣ ਰੰਗ ਪਾਲਸ਼ ਹੋ ਗਿਆ, ਇਹਨੂੰ ਇੱਕ ਟੰਗ ਦਾ ਭਲੇ ਸੌ ਸੌ ਟੰਗੀ ਰਹਿਣ, ਖਰਾਬ ਨਹੀਂ ਹੁੰਦੀ।
ਖਰਾਬ ਨਹੀਂ।
ਹਾਂਜੀ, ਵਾਰੀ ਵਾਰੀ ਇਹਨਾਂ ਸਮਾਂ ਹੀ ਨਹੀਂ ਹੁੰਦਾ ਆਪਣੇ ਕੋਲੇ ਵੀ ਆਪਾਂ ਨੂੰ ਹਰ ਦੂਜੇ ਚੀਜ਼ ਨੂੰ ਇਹਨੂੰ ਸਾਫ਼ ਕਰੀਏ।
ਹਾਂਜੀ।